ਜੀ ਹਾਲੇ ਹੋਰ ਕਿੰਨਾ ਟਾਈਮ ਤਨਖਾਹ ਨਹੀਂ ਮਿਲਦੀ ਤੁਹਾਨੂੰ?
ਪਤਾ ਨਹੀਂ ਬੇਅੰਤ, ਹਾਲੇ ਤਾਂ ਸਰਕਾਰ ਕੋਈ ਗੱਲ ਹੀ ਨਹੀਂ ਸੁਣ ਰਹੀ।
ਜੀ ਐਂ ਕਿਵੇਂ ਘਰ ਚੱਲੂ? ਛੇ ਮਹੀਨੇ ਹੋ ਗਏ, ਸਰਕਾਰੀ ਨੌਕਰੀ 'ਚ ਐਵੇਂ ਕਿੱਥੇ ਹੁੰਦਾ। ਮੇਰੇ ਮਾਸੀ ਦੀ ਕੁੜੀ ਦਾ ਘਰ ਵਾਲਾ ਹਰਿਆਣੇ 'ਚ ਨੌਕਰੀ ਕਰਦਾ, ਉਹ ਤਾਂ ਵਧੀਆ ਖੁਸ਼ ਰਹਿੰਦੇ ਨੇ, ਉਹਨਾਂ ਦੀ ਤਨਖਾਹ ਤਾਂ ਟਾਈਮ 'ਤੇ ਆਉਂਦੀ ਆ।
ਪਤਾ ਨਹੀਂ ਬੇਅੰਤ, ਅਸੀਂ ਤਾਂ ਖੁਦ ਰੈਲੀਆਂ ਜਾਂਦੇ ਸੀ ਤੇ ਖੁਦ ਤੇਲ ਵੀ ਫੂਕਦੇ ਰਹੇ ਹਾਂ ਵੀ ਭਗਵੰਤ ਮਾਨ ਦੀ ਸਰਕਾਰ ਆਊ ਤੇ ਕੋਈ ਬਦਲਾਅ ਲਿਆਊ, ਪਰ ਇਹਨਾਂ ਦਾ ਤਾਂ ਜਮਾਂ ਹੀ ਬੇੜਾ ਬੈਠਿਆ ਪਿਆ ਤੇ ਮੰਤਰੀ ਤਾਂ ਹੋਰ ਵੀ ਚਾਂਭਲੇ ਫਿਰਦੇ ਨੇ।
ਕਿਉਂ ਜੀ, ਇਹੋ ਜਿਹਾ ਕੀ ਹੋ ਗਿਆ?
ਮੰਤਰੀ ਉਹ ਟਾਈਮ ਨਹੀਂ ਦਿੰਦਾ ਮਿਲਣ ਦਾ। ਸਾਨੂੰ ਧਰਨੇ ਤੇ ਬੈਠੇ ਨੂੰ ਛੇ ਮਹੀਨੇ ਹੋ ਗਏ। ਅਸੀਂ ਕੋਈ ਕਿਸੇ ਨੇ ਜੰਮ ਕੇ ਸੁੱਟੇ ਆ? ਪੜ੍ਹੇ ਲਿਖੇ ਆ, ਯੋਗਤਾ ਸਾਡੇ ਵਿੱਚ, ਟੈਸਟ ਪਾਸ ਕਰਕੇ ਨੌਕਰੀਆਂ ਲੱਗੇ ਆ। ਹੁਣ ਸਾਨੂੰ ਤਨਖਾਹ ਦੇਣ ਵੇਲੇ ਪਤਾ ਨਹੀਂ ਕੀ ਸੱਪ ਸੁੰਘ ਗਿਆ। ਸਾਡੇ ਵੀ ਢਿੱਡ ਲੱਗੇ ਨੇ, ਅਸੀਂ ਵੀ ਰੋਟੀ ਖਾਣੀ ਹੁੰਦੀ ਹੈ। ਸਾਡੇ ਵੀ ਪਰਿਵਾਰ ਨੇ, ਸਾਡੇ ਵੀ ਢਿੱਡ ਲੱਗੇ ਨੇ, ਅਸੀਂ ਵੀ ਰੋਟੀ ਖਾਣੀ ਹੁੰਦੀ ਹੈ।
ਬਸ ਜੀ ਬਸ, ਕਿਉਂ ਰੋਂਦੇ ਹੋ? ਆਪੇ ਰੱਬ ਵੇਖੂ ਇਹੋ ਜਿਹਿਆਂ ਨੂੰ, ਤੁਸੀਂ ਨਾ ਦਿਲ ਛੋਟਾ ਕਰੋ।
ਬਾਹਰੋਂ ਗਲੀ ਚੋਂ ਆਵਾਜ਼ ਆਉਂਦੀ ਹੈ, ਲਾਈਨਮੈਨ ਸਾਹਿਬ। ਹਾਂਜੀ ਚਾਚਾ ਜੀ।
ਪੁੱਤ, ਮਾੜਾ ਜਿਹਾ ਵੇਖੀਂ ਖੰਭੇ 'ਤੇ ਚੜ੍ਹ ਕੇ, ਸਵੇਰ ਦੀ ਲਾਈਟ ਨਹੀਂ ਹੈਗੀ। ਤੇਰੀ ਚਾਚੀ ਤੇ ਜਵਾਕ ਨਾ ਬਿਮਾਰ ਜਿਹੇ ਹੋਏ ਪਏ ਨੇ, ਵੇਖੀਂ ਮੇਰਾ ਸ਼ੇਰ ਬਣ ਕੇ।
ਰਾਜਵੀਰ ਦਾ ਮਨ ਤਾਂ ਕਰ ਰਿਹਾ ਸੀ ਵੀ ਮਨਾ ਕਰ ਦੇਵੇ ਤੇ ਕਹਿ ਦੇਵੇ, ਚਾਚਾ ਅਸੀਂ ਤਾਂ ਹੜਤਾਲ ਤੇ ਆਂ, ਪਰ ਕਹਿ ਨਾ ਸਕਿਆ। ਚੱਲ ਚਾਚਾ, ਮੈਂ ਆਉਣਾ।
ਮੰਤਰੀ ਸਾਹਿਬ ਉੱਠੋ ਜੀ, ਦੋ ਵੱਜ ਗਏ ਨੇ।
ਓ ਯਾਰ, ਤੁਹਾਨੂੰ ਤਾਂ ਪਤਾ ਹੀ ਹੈ, ਰਾਤ ਮੈਂ ਪਾਰਟੀ 'ਤੇ ਸੀ, ਅੱਜ ਨਹੀਂ ਹਲੇ ਉੱਠਿਆ ਜਾਣਾ। ਆਏ ਹਾਏ, ਰਾਤ ਦੀ ਪਾਰਟੀ ਕਿੰਨੀ ਘੈਂਟ ਸੀ, ਸਭ ਕੁਝ ਸੀ ਪਾਰਟੀ 'ਚ, ਨਜ਼ਾਰਾ ਆ ਗਿਆ। ਉਹ ਬਸ ਪੈ ਜਾਣ ਦੇ ਹੁਣ, ਜੇ ਕਿਸੇ ਪਾਰਟੀ 'ਤੇ ਜਾਣਾ ਤਾਂ ਫੇਰ ਉੱਠ ਖੜਦਾ।
ਨਹੀਂ ਨਹੀਂ।
ਕੰਨ 'ਚ ਕੁਝ ਦੱਸਦਾ ਹੈ।
ਬਿਜਲੀ ਮੰਤਰੀ ਬਣਨ ਦੇ ਵੀ ਨੁਕਸਾਨ ਨੇ, ਚੱਲ ਯਾਰ।
ਅਣਮੰਨੇ ਜਿਹੇ ਮਨ ਨਾਲ। ਮੰਤਰੀ ਜੀ ਕਾਹਲੀ ਨਾਲ ਗੱਡੀ 'ਚੋਂ ਉਤਰਦੇ ਨੇ ਤੇ ਛੇਤੀ-ਛੇਤੀ ਮਰਗਤ ਵਾਲੇ ਘਰ ਵੱਲ ਜਾਣ ਲੱਗਦੇ ਨੇ। ਲਾਸ਼ ਕੋਲ ਇੱਕ ਛੱਬੀ ਤੋਂ ਸਤਾਈ ਸਾਲ ਦੀ ਕੁੜੀ ਬੈਠੀ ਰੋ ਰਹੀ ਸੀ। ਬੇਅੰਤ ਮੰਤਰੀ ਨੂੰ ਵੇਖ ਕੇ ਲਾਸ਼ ਨੂੰ ਕਹਿੰਦੀ ਏ,
ਰਾਜਵੀਰ, ਉੱਠੋ, ਤੁਹਾਡੀ ਹੜਤਾਲ ਮੁੱਕ ਗਈ ਹੈ। ਮੰਤਰੀ ਜੀ ਤੁਹਾਡੀਆਂ ਮੰਗਾਂ ਮੰਨ ਲਈਆਂ ਨੇ। ਉੱਠੋ ਪਲੀਜ਼, ਉੱਠੋ ਪਲੀਜ਼, ਹਾਏ ਵੇ ਉੱਠ ਜਾ। ਉੱਠੋ ਪਲੀਜ਼, ਉੱਠੋ ਪਲੀਜ਼, ਹਾਏ ਵੇ ਉੱਠ ਜਾ।